ਜਿਵੇਂ ਵੀ ਮੀਡੀਆ ਨੇ ਕਿਹਾ ਵੀ 15 ਅਗਸਤ ਨੂੰ ਜੋ ਵੀ ਸੰਘਰਸ਼ ਹੈ, ਉਹਨੂੰ ਇੱਕ ਫਰੀਡਮ ਡੇ ਨੂੰ ਸੈਲੀਬ੍ਰੇਟ ਕਰਨਾ, ਡਿਸਟਰਬ ਨਹੀਂ ਕਰਨਾ ਚਾਹੀਦਾ। ਮੈਂ ਤਾਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦੀ ਵੀ ਪੰਜਾਬ ਸਰਕਾਰ ਦੇ ਹੁੰਦਿਆਂ ਪੰਜਾਬ 'ਚੋਂ ਫਰੀਡਮ ਹੈ ਹੀ ਨਹੀਂ। ਜਿਵੇਂ ਕਿ ਤੁਹਾਨੂੰ ਪਤਾ, ਲੁਧਿਆਣੇ ਜਾਣ ਲੱਗੇ ਜਿਵੇਂ ਪੰਜਾਬ ਸਰਕਾਰ ਦੀ ਧੱਕਾਸ਼ਾਹੀ ਸੀ, ਉੱਥੇ ਸਾਨੂੰ ਰੋਕਿਆ ਗਿਆ। ਆਪਾਂ ਨੂੰ ਪਤਾ ਹੈ ਵੀ ਇਹ ਲੋਕਤੰਤਰ ਹੈ, ਲੋਕਾਂ ਦੀ ਲੋਕਾਂ ਦੁਆਰਾ ਬਣਾਈ ਸਰਕਾਰ ਹੈ, ਪਰ ਇਹਨਾਂ ਨੇ ਪੂਰੀ ਇਸ ਗੱਲ ਦੀ ਧੱਜੀਆਂ ਉਡਾ ਰੱਖੀਆਂ। ਸੈਕਸ਼ਨ 19 ਦਾ ਸੀ ਇਹ ਗੱਲ ਕਹਿੰਦਾ ਵੀ ਆਪਾਂ ਕਿੱਥੇ ਮਰਜ਼ੀ ਧਰਨਾ ਪ੍ਰਦਰਸ਼ਨ ਕਰ ਸਕਦੇ ਹਾਂ, ਪਰ ਮਾਨ ਸਰਕਾਰ ਹੈ ਜਿਹੜੀ, ਉਹ ਆਪਣੇ ਸੰਵਿਧਾਨ ਤੋਂ ਉੱਪਰ ਹੋ ਕੇ ਆਪਣੀ ਤਾਨਾਸ਼ਾਹੀ ਚਲਾਉਂਦੀ ਹੈ, ਜੋ ਕਿ ਤਾਨਾਸ਼ਾਹੀ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਊਗੀ। ਰਹੀ ਗੱਲ ਬੱਸ ਸਟੈਂਡ ਦੀ, ਬੱਸ ਸਟੈਂਡ ਦੇ ਹਰ ਇੱਕ ਚੀਜ਼ ਨੇੜੇ ਹੈ, ਚਾਹੇ ਉਹ ਇੰਸਟੀਟਿਊਸ਼ਨਸ ਹੈ, ਚਾਹੇ ਉਹ ਮਾਰਕੀਟ ਹੈ, ਚਾਹੇ ਉਹ ਭਵਿੱਖ ਹੈ। ਦੇਖੋ, ਸਟੂਡੈਂਟਸ ਦੇ ਭਵਿੱਖ ਨਾਲ ਹੀ ਖਿਲਵਾੜ ਕਰਿਆ ਜਾ ਰਿਹਾ। ਉਸ ਦਿਨ ADC madam ਨੇ ਸਟੂਡੈਂਟਸ ਦਾ ਪੱਖ ਸੁਣਨ ਲਈ ਮੈਨੂੰ ਬੁਲਾਇਆ ਸੀ। ਮੇਰਾ ਮੈਮ ਨੂੰ ਪਹਿਲਾ ਕੁਐਸਚਨ ਹੀ ਇਹ ਸੀ ਵੀ ਆਪਾਂ ਵਿਦਆਊਟ ਸਿਕਿਉਰਿਟੀ ਜਿੱਥੇ ਤੁਸੀਂ ਬੱਸ ਸਟੈਂਡ ਲਿਜਾਣਾ ਚਾਹੁੰਦੇ ਹੋ, ਲੇਟ ਨਾਈਟ 3 ਵਜੇ ਮੇਰੇ ਨਾਲ ਖੜ੍ਹ ਜਿਓ, ਕਿਉਂਕਿ ਚੰਡੀਗੜ੍ਹ ਨੂੰ ਪਹਿਲੀ ਬੱਸ 4 ਵਜੇ ਜਾਂਦੀ ਹੈ ਤੇ ਜੇ ਕਿਸੇ ਕੁੜੀ ਨੇ ਇਕੱਲੀ ਚੰਡੀਗੜ੍ਹ ਜਾਣਾ ਹੋਵੇ ਤਾਂ ਉਹ ਆਪਣੇ ਘਰੋਂ 3:30 ਵਜੇ ਨਿਕਲੂਗੀ, 4 ਵਜੇ ਬੱਸ ਸਟੈਂਡ। ਕੀ ਉਹ ਪੰਜਾਬ ਸਰਕਾਰ ਕੋਲ ਇੰਨੀ ਕੁ ਫੈਸਿਲਿਟੀਜ਼ ਹੈ ਕਿ ਕੋਈ ਗਰਲ ਸੇਫ ਰਹਿ ਜੂਗੀ? ਆਏ ਦਿਨ ਆਪਣੇ ਕੋਲ ਰੇਪ ਕੇਸ ਪਏ ਹੁੰਦੇ ਆ ਤੇ ਉੱਥੇ ਤਾਂ ਸੜਕ ਰੋਡ ਹੀ ਇੰਨਾ ਸੁੰਨਸਾਨ ਹੈ ਵੀ ਉੱਥੇ ਕੁੜੀ ਜਾ ਹੀ ਨਹੀਂ ਸਕਦੀ। ਮੈਂ ਮੈਮ ਨੂੰ ਇੱਕ ਗੱਲ ਕਹੀ ਸੀ ਵੀ ਤੁਸੀਂ ਵਿਦਆਊਟ ਸਿਕਿਉਰਿਟੀ ਮੇਰੇ ਨਾਲ ਉੱਥੇ ਘੰਟਾ ਖੜ੍ਹ ਜਾਓ, ਜੇ ਆਪਾਂ ਦੋਨੇ ਸੇਫ ਆ ਗਈਆਂ ਤਾਂ ਮੈਂ ਤੁਹਾਡੇ ਨਾਲ ਆ। ਇਸ ਗੱਲ ਦਾ ਮੈਡਮ ਕੋਲ ਆਨਸਰ ਨਹੀਂ ਸੀ। ਸਾਡੀ ਪੁਲਿਸ ਸਿਕਿਉਰਿਟੀ ਹੈ, ਤੁਹਾਡੀ ਪੁਲਿਸ ਸਿਕਿਉਰਿਟੀ ਕੋਈ ਸ਼ੱਕ ਨਹੀਂ ਰਾਤ ਨੂੰ ਸੁੱਤੀ ਪਈ ਹੁੰਦੀ ਹੈ ਨਾਕਿਆਂ ਤੇ। ਇਹ ਗੱਲ ਜਾ ਕੇ ADC madam check ਕਰ ਲੈਣ। ਤੁਸੀਂ ਸਟੂਡੈਂਟਸ ਦੇ ਭਵਿੱਖ ਨਾਲ ਨਹੀਂ ਖੇਡ ਸਕਦੇ, ਤੁਸੀਂ ਲੋਕਾਂ ਦੇ ਰੋਜ਼ਗਾਰਾਂ ਨਾਲ ਨਹੀਂ ਖੇਡ ਸਕਦੇ, ਤੁਹਾਨੂੰ ਇਸ ਗੱਲ ਦਾ ਕੋਈ ਵੀ ਹੱਕ ਨਹੀਂ ਹੈ। ਬੱਸ ਸਟੈਂਡ ਇਹ ਵਿੱਚ 2 ਦਹਾਕਿਆਂ ਤੋਂ ਇੱਥੇ ਹੈ, ਜਦੋਂ ਦਾ ਮੇਰਾ ਜਨਮ ਹੋਇਆ ਉਸ ਤੋਂ ਪਹਿਲਾਂ ਦਾ ਇਹ ਬੱਸ ਸਟੈਂਡ ਇੱਥੇ ਹੈ। ਜਿਹੜਾ ਵਿਅਕਤੀ ਇਸ ਬੱਸ ਸਟੈਂਡ ਨੂੰ 5 ਸਾਲਾਂ ਚੋਂ ਕਲੀ ਨਹੀਂ ਕਰਾ ਸਕਿਆ, ਉਹ ਨਵਾਂ ਬੱਸ ਸਟੈਂਡ ਕਿਵੇਂ ਬਣਾ ਲੂਗਾ? ਜਿਸ ਘਰ 'ਚੋਂ ਆਪਾਂ ਰਹਿੰਦੇ ਹਾਂ, ਜੇ ਆਪਾਂ ਉਹ ਘਰ ਨਹੀਂ ਸਵਾਰਿਆ ਤਾਂ ਆਪਾਂ ਉਸ ਤੋਂ ਦੂਜਾ ਘਰ ਕਿਵੇਂ ਬਣਾ ਲਾਂਗੇ? ਜਿਹੜੇ ਬੱਸ, ਮੈਂ 21 ਸਾਲਾਂ ਦੀ ਹਾਂ, ਮੈਂ 21 ਸਾਲਾਂ ਤੋਂ ਕਦੇ ਬੱਸ ਸਟੈਂਡ ਦੀਆਂ ਫਲੈਸ਼ਾਂ ਨਹੀਂ ਨਵੀਆਂ ਪਈਆਂ ਦੇਖੀਆਂ, ਪੁਰਾਣੀਆਂ ਨੇ, ਟੁੱਟੀਆਂ ਪਈਆਂ ਨੇ, ਬੁਰਾ ਹਾਲ ਹੈ। ਲੇਡੀਜ਼ ਵਾਸ਼ਰੂਮ ਹੈ ਹੀ ਨਹੀਂ ਇੱਥੇ। ਇੱਕ ਕਿਸੇ ਨੇ ਇਹਨਾਂ ਨੇ ਇੰਟਰਵਿਊ ਦਿੱਤਾ ਕਿ ਬੱਸ ਸਟੈਂਡ ਉੱਧਰ ਜਾਣਾ ਚਾਹੀਦਾ। ਸਟੂਡੈਂਟ ਤਾਂ ਵੈਸੇ ਹੀ ਧੱਕੇ ਖਾਂਦੇ ਆ। ਸਟੂਡੈਂਟ ਧੱਕੇ ਖਾਂਦੇ ਨਹੀਂ, ਸਟੂਡੈਂਟਸ ਨੂੰ ਤੁਸੀਂ ਧੱਕੇ ਖਵਾਉਂਦੇ ਹੋ। 1158 ਦੀ ਭਰਤੀ ਸੀ, ਐਗਜ਼ਾਮਪਲ ਹੈ, ਮਾਨ ਸਰਕਾਰ ਦੀ ਭਰਤੀ ਸੀ। ਕੋਰਟ ਦਾ ਆਰਡਰ ਪੜੋ, ਕੋਰਟ ਕਹਿੰਦੀ ਹੈ ਵੀ ਪੋਲੀਟੀਕਲ ਇਨਵੋਲਵਮੈਂਟ ਕਰਕੇ ਇਹ ਭਰਤੀ ਚੋਂ ਜਿਹੜੀ ਹੈ ਗੜਬੜ ਹੋਈ ਹੈ। ਇਹ ਪੋਲੀਟੀਕਲ ਰੀਜ਼ਨਸ ਕਰਕੇ ਹੀ ਲੋਕਾਂ ਦਾ ਬੇੜਾ ਗਰਕ ਹੋਇਆ, ਪੋਲੀਟੀਕਲ ਰੀਜ਼ਨ ਕਰਕੇ ਹੀ ਬੱਸ ਸਟੈਂਡ ਦਾ ਜੋ ਟਰਾਂਸਫਰ ਦਾ ਇੰਨਾ ਰੌਲਾ ਪੈ ਰਿਹਾ। ਜੇ ਪੋਲੀਟੀਕਲ ਇਨਵੋਲਵਮੈਂਟ ਇਹਦੇ ਵਿੱਚੋਂ ਜ਼ੀਰੋ ਹੋ ਜੇ, ਲੋਕਾਂ ਦੀ ਗੱਲ ਸੁਣੀ ਜਾਵੇ, ਸੰਵਿਧਾਨ ਨੂੰ ਮੰਨਿਆ ਜਾਵੇ ਤੇ ਇੱਕ ਲਾਈਨ ਨੂੰ ਫੜ ਕੇ ਚੱਲਿਆ ਜਾਵੇ ਵੀ ਲੋਕਾਂ ਦੀ ਲੋਕਾਂ ਦੁਆਰਾ ਬਣਾਈ ਗਈ ਸਰਕਾਰ ਹੈ ਤੇ ਇਹਨੂੰ ਲੋਕਾਂ ਦੇ ਦੁਆਰਾ ਹੀ ਚਲਾਈਏ, ਜਿਵੇਂ ਲੋਕਾਂ ਨੂੰ ਫੈਸਿਲਿਟੀਜ਼ ਲੱਗਦੀਆਂ ਨੇ। ਤੁਸੀਂ ਜਿਵੇਂ ਗੱਲ ਕਰੀ ਸੀ ਧੌਣ ਚੋਂ ਕਿੱਲਾ, ਧੌਣ ਚੋਂ ਕਿੱਲਾ ਤਾਂ ਲੋਕ ਵੋਟਾਂ ਵੇਲੇ ਬਹੁਤ ਚੰਗੀ ਤਰ੍ਹਾਂ ਕੱਢ ਦਿੰਦੇ ਆ, ਫਿਰ ਤੁਸੀਂ ਇਸਤੀਫੇ ਦੇ ਦਿੰਦੇ ਹੋ ਵੀ ਅਸੀਂ ਸਿਆਸਤ ਨਹੀਂ ਕਰਨੀ। ਮੈਨੂੰ ਲੱਗਦਾ ਉਹ ਦਿਨ ਨੇੜੇ ਨਹੀਂ ਜਦੋਂ ਮਾਨ ਸਰਕਾਰ ਕਹਿ ਦੂਗੀ ਵੀ ਬਸ ਸਾਡੇ ਹੱਥ ਜੁੜੇ ਆ, ਸਾਨੂੰ ਬਖਸ਼ੋ। ਤੇ ਜਦੋਂ ਇਲੈਕਸ਼ਨ ਆਉਣਗੇ, ਇਹ ਡੈਮ ਸ਼ੋਰ ਹੈ, ਚਾਹੇ ਤੁਸੀਂ ਵਾਈਟ ਪੇਪਰ ਲਿਖ ਕੇ ਲੈ ਲਓ ਵੀ ਤੁਹਾਡੀ ਸਰਕਾਰ ਆਉਂਦੀ ਨਹੀਂ, ਲੋਕ ਤੁਹਾਡੀ ਧੌਣ ਚੋਂ ਕਿੱਲਾ ਜ਼ਰੂਰ ਕੱਢਣਗੇ ਤੇ ਉਹ ਤੁਹਾਨੂੰ ਆਉਣ ਵਾਲੀਆਂ ਇਲੈਕਸ਼ਨਸ 'ਚੋਂ ਪਤਾ ਲੱਗ ਜੂਗਾ। ਤੇ ਮੈਂ ਅਪੀਲ ਕਰਦੀ ਹਾਂ ਵੀ ਜਿੰਨਾ ਵੀ ਟਾਈਮ ਤੁਹਾਡੇ ਕੋਲ ਹੈ, ਜਿਵੇਂ ਤੁਸੀਂ ਕਹਿੰਦੇ ਸੀ ਨਾ ਐਂ ਚੁਟਕੀਆਂ ਮਾਰ ਕੇ ਐਮਐਸਪੀ ਆਜੂ, ਐਂ ਚੁਟਕੀਆਂ ਮਾਰ ਕੇ ਤੁਸੀਂ ਇਸਤੀਫਾ ਦੇਤਾ, ਨਾ ਤੁਹਾਡੇ ਤੋਂ ਐਮਐਸਪੀ ਆਊਗੀ, ਨਾ ਲੋਕਾਂ ਦੇ ਕਦੇ ਭਲੇ ਹੋਣਗੇ। ਜਿਹੜਾ ਤੁਸੀਂ ਕਹਿੰਦੇ ਹੋ ਅਸੀਂ ਇੰਨਾ ਡਿਵੈਲਪਮੈਂਟ ਕਰਤਾ, ਕੋਈ ਡਿਵੈਲਪਮੈਂਟ ਨਹੀਂ ਕਰਿਆ, ਸੜਕਾਂ ਦੇ ਬੁਰੇ ਹਾਲ, ਐਜੂਕੇਸ਼ਨ ਦਾ ਬੁਰਾ ਹਾਲ, 2020 ਪਾਲਿਸੀ 2 ਸਾਲ ਹੋ ਗਏ, ਸੈਂਟਰ ਦੀ ਪਾਲਿਸੀ ਤੁਸੀਂ ਪੰਜਾਬ 'ਚ ਅਪਲਾਈ ਕਰੀ ਤੇ ਪੰਜਾਬ ਦੀ ਜਿਹੜੀ ਸਟੱਡੀ ਹੈ, ਡਿਗਰੀ ਹੈ, 4 ਸਾਲਾਂ ਦੀ ਤੁਸੀਂ ਕਰਤੀ ਤੇ ਸੱਤਿਆਨਾਸ਼ ਹੈ। ਜਿਹੜਾ ਬੰਦਾ ਐਜੂਕੇਸ਼ਨ ਨਹੀਂ ਸਹੀ ਕਰ ਪਾ ਰਿਹਾ, ਜਿਹੜਾ ਬੰਦਾ ਲੋਕਾਂ ਦੀਆਂ ਨੀਡਸ ਫੁੱਲਫਿਲ ਨਹੀਂ ਕਰ ਪਾ ਰਿਹਾ, ਨੀਡਸ ਨਹੀਂ ਮਤਲਬ ਗਰੀਬ ਲੋਕਾਂ ਦਾ ਜੋ ਵੀ ਕੁਛ ਹੈ, ਗਰੀਬ ਲੋਕਾਂ ਦਾ ਜੇ ਉਹ 55 ਰੁਪਏ ਦਿਨ ਦਾ ਅਪਰੋਕਸ ਕਮਾ ਰਿਹਾ ਤੇ ਉਸ ਤੋਂ ਬਾਅਦ ਤਾਂ ਉਹ ਆਪਣੇ ਟਰਾਂਸਪੋਰਟ ਤੇ ਲਾ ਦੂਗਾ ਤੇ ਉਹ ਖਾਊਗਾ ਕਿੱਥੋਂ? ਸੋ ਉਹਨੂੰ ਮਾਨ ਸਰਕਾਰ ਨਹੀਂ ਖਾਣ ਨੂੰ ਦਊਗੀ। ਜੋ ਵੀ ਸੋਚ ਵਿਚਾਰ ਹੈ ਗਰਲਸ ਦੀ ਸੇਫਟੀ ਨੂੰ ਲੈ ਕੇ, ਸਟੂਡੈਂਟ ਦੇ ਫਿਊਚਰ ਨੂੰ ਲੈ ਕੇ, ਸਭ ਕੁਝ ਸੋਚ ਸਮਝ ਕੇ ਮੈਂ ਅਪੀਲ ਕਰਦੀ ਹਾਂ ਪ੍ਰਸ਼ਾਸਨ ਨੂੰ ਵੀ ਤੁਸੀਂ ਲੋਕਾਂ ਦੇ ਮੂੰਹ ਬਣੀ ਜੋ ਵੀ ਡਿਸੀਜਨ ਹੈ ਵੇਖ ਕੇ ਲਓ, ਕਿਉਂਕਿ ਤੁਸੀਂ ਕਾਰਾਂ 'ਚ ਉਤਰਨਾ ਤੇ ਕਾਰਾਂ 'ਚ ਬਹਿਣਾ, ਅਸੀਂ ਬੱਸਾਂ ਤੇ ਹੀ ਚੜ੍ਹਨਾ ਤੇ ਬੱਸਾਂ ਤੋਂ ਹੀ ਉਤਰਨਾ। ਸੋ ਇਹ ਰਿਕੁਐਸਟ ਹੈ ਕਿ ਤੁਸੀਂ ਆਪਣੀ ਤਾਨਾਸ਼ਾਹੀ ਨਾ ਚਲਾਓ, ਸੰਵਿਧਾਨ ਨੂੰ ਅੱਗੇ ਰੱਖਦੇ ਹੋਏ ਜਿਹੜੀਆਂ ਤੁਸੀਂ ਜਿੱਤਣ ਤੋਂ ਬਾਅਦ ਸੌਹਾਂ ਖਾਂਦੇ ਹੋ ਵੀ ਅਸੀਂ ਸੰਵਿਧਾਨ ਨੂੰ ਮੁੱਖ ਰੱਖਦੇ ਹੋਏ ਆਪਣੀ ਕੁਰਸੀ ਸੰਭਾਲਾਂਗੇ, ਮੈਂ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦੀ ਹਾਂ ਵੀ ਉਹ ਆਪਣੀ ਵੀਡੀਓ ਕਲਿੱਪ ਜੀ ਕੱਢ ਕੇ ਵੇਖ ਲਓ, ਜਦੋਂ ਤੁਸੀਂ ਸੌਹਾਂ ਚੁੱਕੀਆਂ ਸੀ ਵੀ ਅਸੀਂ ਸੰਵਿਧਾਨ ਨੂੰ ਮੁੱਖ ਰੱਖਦੇ ਹੋਏ ਹਰ ਇੱਕ ਕੰਮ ਕਰਾਂਗੇ, ਇੱਥੇ ਤੁਸੀਂ ਸੰਵਿਧਾਨ ਦੀ ਵਰਤੋਂ ਕਰੋ। ਇੰਨੇ ਸ਼ਬਦਾਂ ਨਾਲ ਧੰਨਵਾਦ।
ਖੜੇ ਆ। ਇਹ ਜਿਹੜੇ ਮਹਿਤਾ ਜੀ ਆ ਸਾਡੇ ਕੋਲੇ 29 ਅਪ੍ਰੈਲ ਨੂੰ ਆਏ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ 27 ਮਈ ਨੂੰ ਉਹਨਾਂ ਦੇ ਘਰ ਮੰਤਰੀ ਜੀ ਨੂੰ ਮਿਲੇ ਆ ਅਸੀਂ, ਸਥਾਨਕ ਸਰਕਾਰਾਂ ਬਾਰੇ ਮੰਤਰੀ, ਉਹਨਾਂ ਨੇ ਵੀ ਇਹ ਕਿਹਾ ਵੀ ਲੋਕਾਂ ਦੀ ਜਿਵੇਂ ਜਿਵੇਂ ਗੱਲ ਹੋਊਗੀ ਉਸੇ ਤਰ੍ਹਾਂ ਹੈ। ਫਿਰ ਇਹਨਾਂ ਨੇ ਜਿਹੜੀ 12 ਮਈ ਨੂੰ ਇਹਨਾਂ ਨੇ ਕਮੇਟੀ ਬਣਾ ਹੀ ਦਿੱਤੀ ਸੀ, ਉਹ ਸਾਡੇ ਨਾਲ ਗਏ ਆ ਮਹਿਤਾ ਜੀ ਡੀਸੀ ਕੋਲੇ, ਉਹ ਸਾਡੇ ਨਾਲ ਹੀ ਖੜੇ ਹੈਗੇ ਆ। ਫਿਰ ਜਿਸ ਦਿਨ ਇਹਨਾਂ ਨੇ ਜ਼ਮੀਨ ਟ੍ਰਾਂਸਫਰ ਕਰਨ ਦਾ ਜਿਹੜਾ ਆਰਡਰ ਆਇਆ 12 ਜੂਨ ਨੂੰ, 13 ਜੂਨ ਦੇ ਅਖਬਾਰਾਂ 'ਚ ਛਪਿਆ ਹੈ ਵੀ ਇਹ ਜ਼ਮੀਨ ਇਹਨੂੰ ਟ੍ਰਾਂਸਫਰ ਕੀਤੀ ਗਈ ਹੈ। ਉਸ ਤੋਂ ਅਗਲੇ ਦਿਨ ਹੀ ਤੁਹਾਡੇ ਚੋਂ ਬਹੁਤ ਸਾਰੇ ਸਾਥੀ ਮਹਿਤਾ ਜੀ ਦੇ ਘਰ ਸ਼ਾਮਲ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਵੀ ਮੈਂ ਅੱਜ ਵੀ ਕਹਿੰਦਾ ਲੋਕ ਜਿੱਥੇ ਚਾਹਣਗੇ ਇਹ ਉੱਥੇ ਹੀ ਰਹੂਗਾ ਬੱਸ ਸਟੈਂਡ, ਜੇ ਲੋਕ ਚਾਹੁੰਦੇ ਨਹੀਂ ਜਾਊਗਾ ਤਾਂ ਇਹ ਨਹੀਂ ਜਾਊਗਾ। ਇਹ ਮੈਂ ਸਟੇਟਮੈਂਟ ਦੇਤੀ ਹੈ ਤੇ ਸਾਥੀਆਂ ਨੂੰ, ਪ੍ਰੈਸ ਵਾਲਿਆਂ ਨੂੰ ਇਹ ਵੀ ਕਿਹਾ ਸੀ ਉਹਨਾਂ ਨੇ ਵੀ ਮੇਰੀ ਸਟੇਟਮੈਂਟ ਦੇ ਬਿਹਾਫ ਤੇ ਉਹ ਡੀਸੀ ਸਾਹਿਬ ਨਾਲ ਗੱਲ ਕਰ ਲੈਣ ਵੀ ਮਹਿਤਾ ਜੀ ਨੇ ਆਹ ਗੱਲ ਕਹੀ ਹੈ। ਉਸ ਤੋਂ ਬਾਅਦ ਸ਼ਾਇਦ ਡੀਸੀ ਸਾਹਿਬ ਛੁੱਟੀ ਤੇ ਸੀ ਕਿ ਜਾਂ ਉਹ ਗੱਲ ਨਹੀਂ ਹੋ ਸਕੀ।
ਮੈਂ ਉਸੇ ਮੀਟਿੰਗ ਦੀ ਗੱਲ ਹੀ ਕਰ ਰਿਹਾ ਸੀ ਵੀ ਉਸ ਤੋਂ ਬਾਅਦ ਹੀ ਠੰਡਾ ਪੈ ਗਿਆ ਜਿਹੜਾ ਤੁਸੀਂ ਜੰਗ ਕਿਹਾ, ਮੈਂ ਉਸ ਮੀਟਿੰਗ ਦਾ ਜ਼ਿਕਰ ਕਰ ਰਿਹਾ ਸੀ, ਉਸ ਤੋਂ ਬਾਅਦ ਹੀ ਠੰਡਾ ਸੀ ਵੀ ਉਦੋਂ ਕੀ ਹੋਇਆ?
ਨਹੀਂ, ਆਹ ਉਹੀ ਠੰਡਾ ਇਹੀ ਹੈ ਨਾ ਵੀ ਸਾਨੂੰ ਇਹ ਸੀ ਸੁਣਵਾਈ ਹੋ ਰਹੀ ਹੈ, ਅਸੀਂ ਸੁਣਵਾਈ ਦੀ ਤਿਆਰੀ ਕਰਦੇ ਸੀ ਪਰ ਅਸੀਂ ਠੰਡਾ ਨਹੀਂ ਹੋਣ ਦਿੱਤਾ। ਅਸੀਂ ਗਲੀਆਂ 'ਚ ਮੀਟਿੰਗਾਂ ਕਰਦੇ ਸੀ, ਹਾਂ, ਨੁੱਕੜ ਮੀਟਿੰਗਾਂ ਸਾਡੀਆਂ ਜਾਰੀ ਰਹੀਆਂ।
ਸਿਗਨੇਚਰ ਮੁਹਿੰਮ ਸਾਡੀ ਜਾਰੀ ਸੀਗੀ।
ਸਿਗਨੇਚਰ ਮੁਹਿੰਮ ਚੱਲੀ ਰਹੀ ਹੈ। ਸਾਡਾ 100 ਤੋਂ ਉੱਪਰ ਮਤਾ ਹੈ ਜਿਹੜਾ ਪਿੰਡ ਦੀਆਂ ਪੰਚਾਇਤਾਂ ਨੇ ਪਾਇਆ ਹੈ। ਚਾਹੇ ਕੋਟ ਸ਼ਮੀਰ ਹੈ, ਇਹਨਾਂ ਨੇ ਨਗਰ ਪੰਚਾਇਤ ਉਹਨੇ ਵੀ ਪਾਇਆ ਹੈ।
15 ਅਗਸਤ ਨੂੰ ਵਪਾਰ ਮੰਡਲ ਬਠਿੰਡਾ ਬੰਦ ਕਰ ਰਿਹਾ, ਤੁਹਾਡੀ ਕੀ?
ਅਸੀਂ ਵਪਾਰ ਮੰਡਲ ਦੇ ਨਾਲ ਲੱਗਾਂਗੇ ਜੀ, ਅਸੀਂ ਵੀ ਨਾਲ ਲੱਗ। ਦੇਖੋ, ਦੋ ਚੀਜ਼ਾਂ, ਜੇ ਟੋ ਵੈਨ ਹੈ ਚਾਹੇ ਬੱਸ ਸਟੈਂਡ ਹੈ, ਇਹ ਲੋਕਾਂ ਨੂੰ ਤਕਲੀਫ ਹੈ ਨਾ। ਕੋਈ ਵੀ ਮਸਲਾ ਜਿਹੜਾ ਲੋਕਾਂ ਨੂੰ ਤੰਗ ਕਰ ਰਿਹਾ ਹੈ, ਉਹਦੇ 'ਚ ਅਸੀਂ ਲੋਕਾਂ ਦੇ ਨਾਲ ਹੈ, ਲੋਕ ਸਾਡੇ ਨਾਲ ਹੈ। ਅਸੀਂ ਉਹਦੇ 'ਚ ਕੋਈ ਵਪਾਰ ਮੰਡਲ
ਸਾਡਾ ਫੁੱਲ ਸਮਰਥਨ ਹੈ ਵਪਾਰ ਮੰਡਲ ਨੂੰ, ਵਪਾਰ ਮੰਡਲ ਦਾ ਸਾਨੂੰ ਫੁੱਲ ਸਮਰਥਨ ਹੈ। ਅਸੀਂ ਦੋਨੇ ਮੁੱਦੇ ਲੋਕਾਂ ਦੇ ਮੁੱਦੇ ਨੇ, ਉਹਦੇ ਬਿਹਾਫ ਤੇ ਅਸੀਂ 15 ਅਗਸਤ ਨੂੰ ਜਿਵੇਂ ਵਪਾਰ ਮੰਡਲ ਦਾ ਹੁਕਮ ਹੋਊ, ਅਸੀਂ ਉਵੇਂ ਕਰਾਂਗੇ।
ਹਰ ਚੀਜ਼
ਤੁਸੀਂ ਕਹਿ ਰਹੇ ਆਜ਼ਾਦੀ ਦਿਹਾੜੇ ਵਾਲੇ ਦਿਨ ਅਸੀਂ ਕੁਝ ਅਜਿਹਾ ਕਰਨਾ ਨਹੀਂ ਨਾ ਚਾਹੁੰਦੇ, ਮੈਂ ਤਾਂ।
ਹਾਂ, ਨਹੀਂ ਨਹੀਂ, ਅਸੀਂ ਚਾਹੁੰਦੇ ਆ ਵੀ ਉਦੋਂ ਪਹਿਲਾਂ ਹੱਲ ਨਿਕਲ ਜੇ।
ਨਹੀਂ, ਠੀਕ ਹੈ ਗੱਲ ਵੀ ਤੁਸੀਂ ਆਪ ਦੇਖੋ ਵੀ ਲੋਕਾਂ ਦੀ ਆਜ਼ਾਦੀ ਨਹੀਂ ਹੈਗੀ।
ਯਾਨੀ
ਜਦੋਂ ਲੋਕਾਂ ਨੂੰ ਉਜਾੜਨ ਦੀ ਪਲੈਨਿੰਗ ਸਰਕਾਰ ਦੀ ਹੈ, ਉਹ ਆਜ਼ਾਦੀ ਕਾਹਦੀ ਹੋਗੀ ਜਦੋਂ ਸ਼ਹਿਰ ਦੀ ਆਬਾਦੀ।
ਹਰ ਚੀਜ਼ ਜੇ ਅਸੀਂ ਤੁਹਾਨੂੰ ਰਿਕਾਰਡ ਦਿੱਤਾ ਨਾ ਹਸਪੀਟਲ ਦਾ, ਰਜਿੰਦਰਾ ਕਾਲਜ ਦਾ ਦਿੱਤਾ, ਡੀਏਵੀ ਦਾ, ਅਸੀਂ ਜੇ ਹਸਪਤਾਲ 62 ਗਿਣ ਕੇ ਦਿੱਤੇ ਆ, ਉਹਦੀ ਵੀ ਲੈ ਹਰ ਚੀਜ਼ ਦੇਵਾਂਗੇ। ਇਸੇ ਤਰ੍ਹਾਂ ਜਿਹੜਾ ਸਰਕਾਰੀ ਹਸਪਤਾਲ ਹੈ, ਇਹਦੀ ਓਪੀਡੀ ਹੈ 1200 ਦੀ ਰੋਜ਼ ਦੀ, ਠੀਕ ਹੈ ਜੀ। ਡਰੱਗ ਵਾਲੇ ਜਿਹੜੇ ਉਹ ਆਉਂਦੇ ਆ 500 ਤੋਂ ਲੈ ਕੇ 800 ਤੱਕ ਆਉਂਦੇ ਆ। ਜੱਚਾ ਬੱਚਾ ਕੇਂਦਰ 'ਚ 300 ਜਣਾ ਆਉਂਦਾ ਹੈ, ਠੀਕ ਹੈ। ਹੋਮੋਪੈਥੀ, ਐਜਰੋਪੈਥੀ ਤੇ ਇਲੈਕਟ੍ਰੋਪੈਥੀ 'ਚ 450 ਦੀ ਰੋਜ਼ ਦੀ ਓਪੀਡੀ ਹੈ। ਇੰਨੀ ਓਪੀਡੀ ਹੈ ਜਿਹੜੇ ਨੂੰ ਇਹ ਯਾਨੀ 2,750 ਓਪੀਡੀ ਜਿਹੜੇ ਸਰਕਾਰੀ ਹਸਪਤਾਲ 'ਚ ਗਰੀਬ ਲੋਕ ਆਉਂਦੇ ਆ। ਉਹ ਗਰੀਬ ਲੋਕ ਜਿਹੜੇ ਅੱਜ ਤਾਂ ਇੱਥੋਂ ਪੈਦਲ ਤੁਰ ਕੇ ਜਾ ਸਕਦੇ ਆ, ਕੀ ਉਹ ਇਹ ਉੱਥੇ ਜਾ ਸਕਣਗੇ? ਜਿਹੜਾ ਏਮਜ ਹੈ ਇਸ ਸਟੈਂਡ ਤੋਂ 6.9 ਬਣਦਾ ਏਮਜ ਵਾਲਾ ਜਿਹੜਾ ਮੋੜ ਹੈ, ਜਿੱਥੇ ਮੇਨ ਸੜਕ ਤੇ ਡੱਬ ਵਾਲੀ ਰੋਡ ਵਾਲਾ 7 ਤੋਂ ਵੀ 1 ਪੁਆਇੰਟ ਘੱਟ ਹੈ, ਤੇ ਜਿੱਥੇ ਇਹ ਅੱਡਾ ਬਣਾਉਣਾ ਚਾਹੁੰਦੇ ਉੱਥੋਂ 14 ਕਿਲੋਮੀਟਰ ਹੈ ਜੇ ਆਪਾਂ ਬਾਈਪਾਸ ਜਾਈਏ।
ਪਟਿਆਲਾ 'ਚ ਜਿਹੜੇ ਲੋਕ ਪ੍ਰਭਾਵਿਤ ਹੋਏ ਆ, ਉਹਨਾਂ ਨੂੰ ਵੀ ਇੱਥੇ ਬੁਲਾ ਕੇ ਤੁਸੀਂ ਕਹੋਗੇ ਵੀ ਉਹਨਾਂ ਦਾ ਕਿੰਨਾ ਬੁਰਾ ਹਾਲ ਹੋਇਆ, ਵੀ ਉਹ ਵੀ ਇੱਥੇ ਵੀ ਦੱਸਣਗੇ ਕਿ ਕਿੰਨਾ ਬੁਰਾ ਹਾਲ ਹੋਇਆ ਉਹਨਾਂ ਦਾ, ਕਿਹਾ ਕੀ ਸੀ ਤੇ ਹੋਇਆ ਕੀ ਹੈ।
ਦੇਖੋ, ਜਿੱਥੋਂ ਤੱਕ ਦਾ ਉਹਨਾਂ ਦੀਆਂ ਰਿਕਾਰਡਿੰਗ ਹੈ, ਉਹਨਾਂ ਦੇ ਉੱਥੋਂ ਦੀਆਂ ਰਿਕਾਰਡਿੰਗ, ਉੱਥੋਂ ਦੇ ਸਰਵੇ ਕੀਤੇ ਲੋਕਾਂ ਦੇ, ਉਹ ਲਿਆ ਕੇ ਅਸੀਂ ਲੋਕਾਂ 'ਚ ਰੱਖ ਸਕੇ ਹਾਂ। ਜੇ ਇਸ ਤਰ੍ਹਾਂ ਦੀ ਲੋੜ ਪਈ ਤਾਂ ਅਸੀਂ ਪਟਿਆਲੇ ਦੇ ਬੰਦਿਆਂ ਨੂੰ ਵੀ ਲਿਆ ਕੇ ਪੇਸ਼ ਕਰਾਂਗੇ।
ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਸੰਘਰਸ਼ ਨਹੀਂ ਕੀਤਾ ਤਾਂ ਅੱਜ ਸਾਡਾ ਪਟਿਆਲਾ ਸ਼ਹਿਰ ਉੱਜੜ ਗਿਆ। ਜੇ ਤੁਸੀਂ ਬਠਿੰਡਾ ਸ਼ਹਿਰ ਨੇ ਨਾ ਉਹ ਕੀਤਾ ਤਾਂ ਤੁਹਾਡਾ ਬਠਿੰਡਾ ਸ਼ਹਿਰ ਵੀ ਇਹ ਉਜਾੜ ਦੇਣਗੇ।
ਹਾਂ ਜੀ, ਆਓ ਗੁਰਪ੍ਰੀਤ ਜੀ, ਆਓ ਇੱਧਰ ਆਓ।
ਇਹਨਾਂ ਨੇ ਸਾਨੂੰ ਵੀ ਲੋਲੀਪੌਪ ਦਿੱਤਾ ਸੀ ਵੀ ਦੋ ਬੱਸ ਸਟੈਂਡ ਚਲਾਵਾਂਗੇ।
ਹਾਂ,
ਉੱਥੇ ਉਹਨਾਂ ਨੇ ਪਟਿਆਲੇ ਦਾ ਬੱਸ ਸਟੈਂਡ ਬੰਦ ਕਰਤਾ ਕਹਿੰਦਾ ਥੋੜੇ ਦਿਨਾਂ ਬਾਅਦ ਹੀ।
ਸੇਮ ਹੀ ਹੈ।
ਨੁਕਸਾਨ ਬਾਰੇ ਦੱਸਤਾ ਨਾ ਸਾਰੇ ਮੰਤਰੀਆਂ ਨੂੰ ਮਿਲੇ, ਡੀਸੀ ਸਾਹਿਬ, ਹੁਣ ਧੌਣ ਚ ਕਿੱਲਾ ਕਿਹਦੇ ਆ?
ਨਹੀਂ, ਧੌਣ ਚ ਕਿੱਲਾ ਤਾਂ ਅਸੀਂ ਇਹਨੂੰ ਕੀ ਕਹਾਂਗੇ ਵੀ ਜਾਣੀ ਉਹ ਆੜੇ ਪ੍ਰਸ਼ਾਸਨ ਨੇ ਪ੍ਰੈਸਟੀਜ ਇਸ਼ੂ ਬਣਾ ਰੱਖਿਆ।
ਪ੍ਰਸ਼ਾਸਨ ਦੇ ਆ ਜੀ।
ਅਸੀਂ ਤਾਂ ਇਹ ਕਹਾਂਗੇ ਡੀਸੀ ਸਾਹਿਬ ਨੇ ਪੂਰਾ ਹੀ ਪ੍ਰੈਸਟੀਜ ਇਸ਼ੂ ਬਣਾ ਰੱਖਿਆ। ਜੇ ਹੁਣ ਵੀ ਅੱਜ ਉਹਨਾਂ ਤੋਂ ਜੇ ਰਿਪੋਰਟ ਦੀ ਕੋਈ ਏਡੀਸੀ ਨੂੰ ਕਿਹਾ ਜਾ ਰਿਹਾ ਤਾਂ ਡੀਸੀ ਸਾਹਿਬ ਹੀ ਕਹਿ ਸਕਦੇ ਆ, ਹੋਰ ਕਿਹਨੇ ਕਹਿਣਾ ਹੈ? ਠੀਕ ਹੈ ਨਾ, ਇਹਨਾਂ ਨੇ ਜ਼ਿਆਦਾ ਆਪਦਾ ਪ੍ਰੈਸਟੀਜ ਇਸ਼ੂ ਬਣਾ।
ਡੀਸੀ ਸਾਹਿਬ ਆ ਜਿਹੜੇ
ਨਹੀਂ, ਡੀਸੀ ਸਾਹਿਬ ਵੀ ਹੈ, ਐਮਐਲਏ ਸਾਹਿਬ ਵੀ ਹੈ, ਠੀਕ ਹੈ ਨਾ, ਵੀ ਉਹ ਐਮਐਲਏ ਸਾਹਿਬ ਵੀ ਇਹ ਕਹਿੰਦੇ ਵੀ ਅਸੀਂ ਬਾਹਰ
ਐਮਐਲਏ ਸਾਹਿਬ ਵੀ ਹੈ।
ਕੀ ਨਾਮ ਐਮਐਲਏ ਸਾਹਿਬ ਦਾ ਨਾਮ ਕੀ?
ਲੈ ਕੇ ਜਾਣਾ। ਜਗਰੂਪ ਸਿੰਘ ਗਿੱਲ ਹੈ ਯਾਰ, ਸਤਿਕਾਰ ਤਾਂ ਸਾਡੇ ਯਾਰ, ਸਾਡੇ ਸਾਹਿਬ ਦੇ ਚੁਣੇ ਹੋਏ ਹੈ। ਹਾਂ।